ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਵੀਰ ਭਰਾ ਆਪਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੇ ਰਕਬੇ ਦੇ ਵਿੱਚ ਜਿਹੜੀ ਪੀ ਆਰ ਇੱਕ ਸੌ ਛੱਬੀ ਝੋਨੇ ਦੀ ਲਵਾਈ ਕਿਸਾਨਾਂ ਨੇ ਕੀਤੀ ਹੋਈ ਹੈ। ਤੇ ਇਸ ਝੋਨੇ ਦੇ ਵਿੱਚ ਆਪਾਂ ਹੁਣ ਨਿਸਾਰੇ ਸਮੇਂ ਆਪਾਂ ਪਾਣੀ ਦਾ ਸਹੀ ਪ੍ਰਬੰਧ ਕਿਵੇਂ ਰੱਖਣਾ, ਕਿਉਂਕਿ ਇਹ ਜਿਹੜਾ ਸਹੀ ਸਮਾਂ ਹੁੰਦਾ, ਇਹ ਸਮੇਂ ਤੇ ਆ ਕੇ ਆਪਾਂ ਜਿਹੜੀ ਆ ਛੋਟੀਆਂ ਛੋਟੀਆਂ ਆਪਾਂ ਗਲਤੀਆਂ ਬਿਲਕੁਲ ਨਹੀਂ ਕਰਨੀਆਂ। ਉਹ ਕਿਹੜੀ ਗਲਤੀ ਆਪਾਂ ਬਿਲਕੁਲ ਨਹੀਂ ਕਰਨੀ। ਤੇ ਇਹ ਝੋਨੇ ਤੋਂ ਹੁਣ ਆਪਾਂ ਨੂੰ ਕਮੈਂਟਾਂ ਦੇ ਵਿੱਚ ਵੀ ਵੀਰ ਭਰਾ ਸੋਚ ਰਹੇ ਨੇ ਵੀ ਇਹ ਪੀ ਆਰ ਇੱਕ ਸੌ ਛੱਬੀ ਝੋਨਾ ਹੈ ਜਿਹੜਾ, ਇਹ ਪੈਂਤੀ ਤੋਂ ਅਠੱਤੀ ਕੁਆਂਟਲ ਜਿਹੜਾ ਇਸ ਝੋਨੇ ਦਾ ਝਾੜ ਕਿਵੇਂ ਆਉਂਦਾ। ਤੇ ਅੱਜ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਝੋਨੇ ਬਾਰੇ ਦਵਾਂਗੇ, ਪਾਣੀ ਬਾਰੇ ਵੀ ਦੱਸੂਗੇ ਵੀ ਕਿਸ ਤਰੀਕੇ ਦੇ ਨਾਲ ਆਪਾਂ ਝੋਨੇ ਨੂੰ ਬੂਰ ਪੈਣ ਸਮੇਂ, ਦੋਧਾ ਭਰਨ ਸਮੇਂ ਆਪਾਂ ਪਾਣੀ ਦੇਣਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਛੋਟੀ ਜਿਹੀ ਆਪਣੀ ਵੀਡੀਓ ਹੈ। ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ। ਹਾਂਜੀ, ਹੁਣ ਸਭ ਤੋਂ ਵੱਡੀ ਜਿਹੜੀ ਆਪਾਂ ਗਲਤੀ ਕਰਦੇ ਆ, ਉਹ ਜਦੋਂ ਆਪਣਾ ਝੋਨਾ ਨਿਸਰ ਰਿਹਾ ਹੁੰਦਾ, ਉਹਦੇ ਵਿੱਚ ਬੂਰ ਪੈ ਰਿਹਾ ਹੁੰਦਾ ਏ, ਦੋਧਾ ਭਰਨਾ ਸ਼ੁਰੂ ਹੁੰਦਾ, ਤੇ ਕਿਸਾਨ ਭਰਾ ਸਭ ਤੋਂ ਵੱਡੀ ਗਲਤੀ ਪਾਣੀ ਨੂੰ ਲੈ ਕੇ ਕਰਦੇ ਆ, ਕਿਉਂਕਿ ਆਪਾਂ ਸਾਰਾ ਕੁਛ ਆਪਾਂ ਝੋਨੇ ਦੇ ਵਿੱਚ ਕਰ ਲੈਂਦੇ ਆ, ਆਪਾਂ ਰੇਹ ਵੀ ਪਾਉਂਦੇ ਆ, ਸਪਰੇਅ ਵੀ ਆਪਾਂ ਵਧੀਆ ਕਰਦੇ ਆ, ਸਹੀ ਤਰੀਕੇ ਦੇ ਨਾਲ ਆਪਾਂ ਦੇਖਭਾਲ ਕਰਦੇ ਆ, ਪਰ ਫਿਰ ਵੀ ਜਦੋਂ ਆਪਾਂ ਪਾਣੀ ਦੀ ਗੱਲ ਆਉਂਦੀ ਹੈ, ਪਾਣੀ ਦੀ ਗੱਲ ਨੂੰ ਲੈ ਕੇ ਆਪਾਂ ਗਲਤੀ ਕਰਦੇ ਆ, ਤੇ ਜਿਹਦੇ ਕਾਰਨ ਆਪਣਾ ਜਿਹੜਾ ਝਾੜ ਹੈ ਪੰਜ ਤੋਂ ਸੱਤ ਕੁਆਂਟਲ ਝਾੜ ਝੋਨੇ ਦਾ ਘੱਟ ਜਾਂਦਾ ਹੈ। ਤੇ ਵਿੱਚ ਕਿਸਾਨ ਭਰਾ ਇਹੋ ਜਿਹੇ ਆ ਜਿਹੜੇ, ਕਿਉਂਕਿ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਵਿੱਚ ਜਿਹੜੀ ਹਲਦੀ ਰੋਗ ਦੀ ਵੱਧ ਸਮੱਸਿਆ ਆਉਂਦੀ ਹੈ, ਹਲਦੀ ਰੋਗ ਤੋਂ ਡਰ ਕੇ ਜਿਹੜੇ ਕਿਸਾਨ ਭਰਾ ਝੋਨੇ ਦਾ ਪਾਣੀ ਟਾਈਮ ਤੋਂ ਪਹਿਲਾਂ ਬੰਦ ਕਰ ਦਿੰਦੇ ਹੈ, ਜਿਹਦੇ ਨਾਲ ਝੋਨੇ ਦਾ ਸਭ ਤੋਂ ਵੱਧ ਜਿਹੜਾ ਝਾੜ ਨੂੰ ਨੁਕਸਾਨ ਹੁੰਦਾ ਹੈ। ਤੇ ਹੁਣ ਤੁਸੀਂ ਪਾਣੀ ਝੋਨੇ ਦੇ ਵਿੱਚ ਜਿਹੜਾ ਪਾਣੀ ਦਾ ਪ੍ਰਬੰਧ ਹੈ ਉਹ ਰੱਖਣਾ ਕਿਵੇਂ ਹੈ, ਕਿਸ ਤਰੀਕੇ ਦੇ ਨਾਲ ਆਪਾਂ ਝੋਨੇ ਨੂੰ ਪਾਣੀ ਲਾਉਣਾ ਹੈ। ਆਹ ਤੁਸੀਂ ਹੁਣ ਝੋਨਾ ਦੇਖ ਰਹੇ ਹੋ, ਪੀ ਆਰ ਇੱਕ ਸੌ ਛੱਬੀ ਝੋਨਾ, ਇਹ ਜਿਹੜਾ ਨਸਾਰਾ ਕੰਪਲੀਟ ਕਰਕੇ ਜਿਹੜੇ ਦਾਣੇ ਝੁਕ ਚੁੱਕੇ ਨੇ ਤੇ ਦੋਧਾ ਹੁਣ ਇਸ ਝੋਨੇ ਦੇ ਵਿੱਚ, ਹੁਣ ਇਸ ਸਟੇਜ ਦੇ ਵਿੱਚ ਦੋਧਾ ਏ, ਹੁਣ ਪੱਕਣ ਵੱਲ ਜਿਹੜਾ ਝੋਨਾ ਜਾ ਰਿਹਾ ਏ। ਤੇ ਜੇ ਤਾਂ ਤੁਹਾਡੀ ਝੋਨੇ ਦੀ ਆਹ ਵਾਲੀ ਸਟੇਜ ਆ, ਤਾਂ ਤੁਸੀਂ ਜਿਹੜਾ ਝੋਨੇ ਦੇ ਵਿੱਚ ਪਾਣੀ ਖੜ੍ਹਾ ਬਿਲਕੁਲ ਨਹੀਂ ਰੱਖਣਾ। ਤੁਸੀਂ ਜਦੋਂ ਪਹਿਲੀ ਜਿਹੜੀ ਸਟੇਜ ਹੈ, ਜਦੋਂ ਤੁਹਾਡੇ ਝੋਨੇ ਨੇ ਨਿਸਾਰਾ ਸ਼ੁਰੂ ਕਰ ਦਿੱਤਾ, ਗੋਭ ਵਿੱਚ ਆ ਗਿਆ, ਗੋਭ ਤੋਂ ਲੈ ਕੇ ਜਦੋਂ ਬੱਲੀਆਂ ਝੁਕਦੀਆਂ ਨਹੀਂ, ਉਦੋਂ ਤੱਕ ਜਿਹੜਾ ਝੋਨੇ ਦੇ ਵਿੱਚ ਤੁਸੀਂ ਇੱਕ ਇੱਕ ਇੰਚ ਪਾਣੀ ਖੜ੍ਹਾ ਰੱਖਣਾ, ਕਿਉਂਕਿ ਕਈ ਵਾਰ ਜੇ ਟੈਂਪਰੇਚਰ ਵੱਧ ਹੋ ਗਿਆ ਉਹਦੇ ਵਿੱਚ ਵੀ ਆਪਾਂ ਨੂੰ ਫਾਇਦਾ ਮਿਲੂਗਾ, ਕਿਉਂਕਿ ਗਰਮੀ ਜ਼ਿਆਦਾ ਪੈਣ ਦੇ ਕਾਰਨ ਵੀ ਜਿਹੜਾ ਝੋਨੇ ਦਾ ਝਾੜ ਘੱਟਦਾ ਹੈ। ਜੇ ਧਰਤੀ ਆਪਣੀ ਗਿੱਲੀ ਹੋਊਗੀ, ਪਾਣੀ ਵਿੱਚ ਇੱਕ ਇੱਕ ਇੰਚ ਰੱਖਣਾ ਸਿਰਫ।
ਗਲਤੀ ਜ਼ਿਮੀਂਦਾਰ ਭਰਾ ਕੀ ਕਰਦੇ ਆ, ਹੁਣ ਆਪਣੀ ਵੀਡੀਓ ਨੂੰ ਦੇਖ ਕੇ ਵੀ ਪਾਣੀ ਝੋਨੇ ਦੇ ਵਿੱਚ ਖੜ੍ਹਾ ਰੱਖਣਾ, ਝੋਨੇ ਨੂੰ ਭਰ ਕੇ ਰੱਖਦੇ ਆ। ਭਰ ਕੇ ਆਪਾਂ ਬਿਲਕੁਲ ਨਹੀਂ ਰੱਖਣਾ, ਆਪਾਂ ਇੱਕ ਇੱਕ ਇੰਚ ਪਾਣੀ ਖੜ੍ਹਾ ਰੱਖਣਾ। ਮੰਨ ਕੇ ਚਲੋ ਅੱਜ ਤੁਸੀਂ ਆਹ ਵਾਲੇ ਖੇਤ ਨੂੰ ਪਾਣੀ ਦੇਤਾ, ਦੋ ਦਿਨ ਬਾਅਦ ਦੋ ਦਿਨ ਜਿਹੜਾ ਪਾਣੀ ਹੈ ਵਿੱਚ ਥੋੜ੍ਹਾ ਥੋੜ੍ਹਾ ਖੜ੍ਹਾ ਰਹੂਗਾ ਚੁੱਭੀਆ, ਅਤੇ ਦੋ ਦਿਨ ਬਾਅਦ ਜਿਹੜਾ ਝੋਨੇ ਨੂੰ ਫੇਰ ਦੁਬਾਰਾ ਪਾਣੀ ਦੇ ਦਿਓ। ਨਾ ਤਾਂ ਸਟੇਜ 'ਤੇ ਆਪਾਂ ਸੋਕਾ ਲਵਾਉਣਾ, ਨਾ ਆਪਾਂ ਬਹੁਤੇ ਭਰਵੇਂ ਪਾਣੀ ਦੇਣੇ ਆ, ਸਿਰਫ ਪਤਲਾ ਪਤਲਾ ਆਪਾਂ ਪਾਣੀ ਰੱਖਣਾ। ਅਤੇ ਜਦੋਂ ਜਿਹੜਾ ਝੋਨਾ ਤੁਹਾਡਾ ਜਿਹੜਾ ਪੱਕਣਾ ਸ਼ੁਰੂ ਹੋ ਗਿਆ, ਉਦੋਂ ਜਿਹੜੇ ਝੋਨੇ ਦੇ ਵਿੱਚ ਆਪਾਂ ਪੰਜ ਤੋਂ ਸੱਤ ਦਿਨਾਂ ਬਾਅਦ ਜਿਹੜਾ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਪਾਣੀ ਦੇ ਸਕਦੇ ਹਾਂ। ਫੇਰ ਜਿਹੜਾ ਆਪਾਂ ਝੋਨੇ ਦੇ ਵਿੱਚ ਪਾਣੀ ਖੜ੍ਹਾ ਬਿਲਕੁਲ ਨਹੀਂ ਰੱਖਣਾ, ਸਿਰਫ ਆਪਾਂ ਧਰਤੀ ਗਿੱਲੀ ਰੱਖਣੀ ਹੈ। ਅਤੇ ਹੁਣ ਆਪਾਂ ਗਲਤੀਆਂ ਕੀ ਕਰਦੇ, ਜਿਹੜੇ ਕਿਸਾਨ ਭਰਾ ਜਿਹੜੇ ਕਹਿੰਦੇ ਆ ਵੀ ਸਾਡਾ ਜਿਹੜਾ ਝੋਨਾ ਪੈਂਤੀ ਤੋਂ ਅਠੱਤੀ ਕੁਆਂਟਲ ਝਾੜ ਨਹੀਂ ਦਿੰਦਾ, ਉਹਦੇ ਵਿੱਚ ਗਲਤੀ ਆਪਣੀਆਂ ਬਹੁਤ ਹੈ। ਇੱਕ ਤਾਂ ਸਭ ਤੋਂ ਵੱਡੀ ਪਾਣੀ ਨੂੰ ਲੈ ਕੇ ਗਲਤੀ ਹੈ, ਕਿਉਂਕਿ ਇਹਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਆਉਂਦੀ ਹੈ, ਜਿਹਦੇ ਕਾਰਨ ਜ਼ਿਮੀਂਦਾਰ ਭਰਾ ਝੋਨੇ ਦਾ ਪਾਣੀ ਬਿਲਕੁਲ ਬੰਦ ਕਰ ਦਿੰਦੇ ਆ, ਧਰਤੀ ਚਿੱਟੀ ਹੋ ਜਾਂਦੀ ਹੈ, ਜਿਹਦੇ ਕਾਰਨ ਦਾਣਾ ਆਪਣਾ ਪਿ ਪਿਚਕ ਜਾਂਦਾ ਹੈ। ਬਾਕੀ ਆਪਾਂ ਹੋਰ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਾਂਗੇ ਵੀ ਆਪਾਂ ਝੋਨੇ 'ਤੇ ਕਿਹੜੀ ਸਪਰੇਅ ਕਰੀਏ। ਸਿਰਫ ਤੁਸੀਂ ਇੱਕ ਸਪਰੇਅ ਕਰਨੀ ਹੈ, ਤੇਲੇ ਤੋਂ ਕਿਹੜੀ ਕਰੀਏ, ਫੰਗੀਸਾਈਡ ਕਿਹੜਾ ਕਰੀਏ, ਜਿਹਦੇ ਨਾਲ ਤੁਹਾਡੇ ਝੋਨੇ ਦਾ ਸਭ ਤੋਂ ਵੱਧ ਝਾੜ ਆਊਗਾ। ਆਪਣਾ ਫਾਰਮੂਲਾ ਵਰਤ ਕੇ ਦੇਖ ਲਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਦੇਖਣ ਦੇ ਲਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਸਿਰਫ ਤੁਸੀਂ ਇਹ ਇਸ ਵਾਰ ਵਰਤ ਕੇ ਦੇਖੋ, ਪਾਣੀ ਝੋਨੇ ਦੇ ਵਿੱਚ ਸਹੀ ਤਰੀਕੇ ਦੇ ਨਾਲ ਲਾਵੋ, ਤੁਹਾਡੇ ਝੋਨੇ ਦਾ ਜਿਹੜਾ ਕਦੇ ਵੀ ਝਾੜ ਨਹੀਂ ਘਟੂਗਾ। ਪੀ ਆਰ ਇੱਕ ਸੌ ਛੱਬੀ।